ਸਾਡੇ ਕਮੇਟੀ ਵਾਲੇ ਸਨਮਾਨ ਹੋ ਰਿਹਾ, ਸਨਮਾਨ ਹੋਣੀ ਵੇਖ ਹੋਏ ਹੈਗੇ ਬਾਈ ਜੀ। ਮੈਂ ਇਹਨਾਂ ਨੂੰ ਬੇਨਤੀ ਤੋਂ ਬਾਅਦ ਪਕਵਾਨੇ ਲਾ ਦੇਣੇ। ਸਾਡੇ ਪਾਣੀ ਦੇ ਸੇਵਾਦਾਰ ਜਿਹਨਾਂ ਨੂੰ ਉੱਤਮ ਸੇਵਾ ਪਾਣੀ ਦੀ, ਸਭ ਤੋਂ ਵੱਡਾ ਪੁੰਨ ਪਾਣੀ ਦਾ ਤੇ ਰੋਟੀ ਦਾ। ਅੱਛਾ ਠੀਕ ਹੈ। ਭਾਈ ਮੂਲ ਚੰਦ ਪ੍ਰਬੰਧਕ ਕਮੇਟੀ ਜੋੜਾ ਘਰ, ਉਹ ਵੀ ਆਪਣਾ ਸਨਮਾਨ ਲੈ ਜਾ ਜੀ। ਆਵਾਜ਼ ਸੁਣਦੇ ਹੋਣ ਸਾਡੇ ਜੋੜਾ ਘਰ ਵਾਲੇ ਭਾਈ ਮੂਲ ਚੰਦ ਸਾਹਿਬ ਜੀ ਦੇ ਦਰਬਾਰ ਤੋਂ ਉਹਨਾਂ ਨੇ ਜੋੜਾ ਘਰ ਦੀ ਸੇਵਾ ਲਾਈ ਆ। ਸੋ ਬੇਨਤੀ ਕਰਦਾ ਆ ਜਾਓ ਦਰਬਾਰ ਤੋਂ, ਤੁਸੀਂ ਵੀ ਆਪਣਾ ਸਨਮਾਨ ਲੈ ਕੇ ਜਾਓ ਜੀ। ਵਾਹ ਜੀ ਵਾਹ, ਤਾੜੀ ਮਾਰ ਦਿਓ ਬਾਈ ਖੁੱਲ ਕੇ, ਪਾਣੀ ਦੀ ਛਬੀਲ। ਜੋੜਾ ਘਰ ਵਾਲੇ ਸਾਡੇ ਸੇਮਾ ਜੀ, ਸਾਡੇ ਬਾਈ ਜੁਗਰਾਜ ਦੇ ਫਾਦਰ ਸਾਹਿਬ ਨੇ, ਡੈਡੀ ਜੀ, ਆ ਤਾਂ ਅੰਗਰੇਜ਼ੀ ਜੀ ਬੋਲਾਂਗੇ। ਜੋੜਾ ਘਰ ਵਾਲੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਬਾਈ। ਕਈਆਂ ਦੇ ਚੱਪਲਾਂ ਗੁੰਮ ਹੁੰਦੇ ਨੇ, ਸੈਂਡਲ ਗੁੰਮ ਹੁੰਦੇ ਆ, ਬੂਟ ਰੱਜ ਰੱਜ, ਤੇ ਆ ਜੋੜਾ ਘਰ ਵਾਲੇ ਆਏ ਆ, ਇਹਨਾਂ ਵਾਸਤੇ ਤਾੜੀ ਜ਼ਰੂਰ ਮਾਰ ਦਿਓ ਬਾਈ ਖੁੱਲ ਕੇ। ਭਾਵੇਂ ਤੜਕੇ ਛੇ ਵਜੇ ਜਾਂਦੇ ਨਹੀਂ, ਇਹ ਜੋੜਾ ਘਰ ਵਾਲੇ ਉਹ ਨੇ।
ਭਾਜੀ, ਇੱਕ ਸਾਈਡ ਤੇ ਹੋ ਕੇ ਕਰ ਲਓ ਅਨਾਉਂਸਮੈਂਟ ਪਲੀਜ਼।
ਸਾਡੇ ਬਾਈ ਪੱਪੂ ਜੀ ਕੁਲਫੀਆਂ ਵਾਲਾ, ਇੱਕ ਵਾਰੀ ਉਹਨਾਂ ਲਈ ਜ਼ੋਰਦਾਰ ਤਾੜੀਆਂ, ਠੰਡੀਆਂ ਠੰਡੀਆਂ ਕੁਲਫੀਆਂ ਗੋਲੇ, ਤੇ ਉਹਨਾਂ ਦੇ ਸੇਵਾਦਾਰ ਨੇ ਸਾਡੇ ਪੱਪੂ ਬਾਈ ਜੀ। ਆ ਜਾਓ ਪੱਪੂ ਬਾਈ ਜੀ, ਮੇਰੀ ਆਵਾਜ਼ ਸੁਣਦੇ ਹੁਣ ਤਾਂ ਆਪਣਾ ਸਨਮਾਨ ਲੈ ਜਾਓ ਜੀ, ਭਾਵੇਂ ਆਪਣੇ ਚੇਲਿਆਂ ਨੂੰ ਭੇਜ ਦਿਓ ਦੋ ਨੂੰ, ਕੋਈ ਚੱਕਰ ਨਹੀਂ ਆ। ਸਾਡਾ ਪੱਪੂ ਕੁਲਫੀਆਂ ਵਾਲਾ, ਸਾਡੇ ਪ੍ਰਿੰਸ ਬਾਈ ਜੀ, ਮੇਰੀ ਆਵਾਜ਼ ਸੁਣਦੇ ਪ੍ਰਿੰਸ ਆਪਣਾ ਸਨਮਾਨ ਲੈ ਕੇ ਜਾਵੇ ਸਾਡੇ ਪ੍ਰਿੰਸ। ਔਰ ਛੋਟੀ ਕਮੇਟੀ ਦੇ ਪ੍ਰਧਾਨ ਨੇ ਸਾਡੇ, ਆਹ ਤਾੜੀ ਮਾਰੋ, ਤਾੜੀ ਮਾਰੋ ਖੁੱਲ ਕੇ ਜ਼ੋਰਦਾਰ। ਸਾਡੇ ਛੋਟੀ ਛੋਟੀ ਪਾਰਟੀ ਦੇ ਕਮੇਟੀ ਦੇ ਪ੍ਰਧਾਨ ਨੇ ਜੀ ਇਹ, ਇੱਕ ਵਾਰੀ ਇਹਨਾਂ ਵਾਸਤੇ ਤਾੜੀਆਂ। ਕਹਿੰਦੇ ਘਰ ਵਾਲੇ ਲਈ ਸਾੜੀ ਤੇ ਗਾੜੀ ਲਈ ਸਵਾਰੀ ਤੇ ਛੋਟੀ ਕਮੇਟੀ ਲਈ ਤਾੜੀ। ਸਾਡੇ ਪਾਰਸ ਬਾਈ ਜੀ ਕਹਿੰਦੇ ਜਿਹਨੇ ਪਾਈ ਸਪਾਰਸ ਤੇ ਉਹਦੀ ਮਾਂ ਨੇ ਰੱਖਿਆ ਨਾਮ ਪਾਰਸ। ਆ ਜਾ ਬਈ, ਵਾਹ ਜੀ ਵਾਹ।
ਸਾਡੇ ਪਾਰਸ ਮੇਰਾ ਛੋਟਾ ਭਰਾ, ਕਿਤੇ ਵੀ ਦਰਬਾਰ ਤੇ ਮੇਲਾ ਲੱਗਦਾ ਬਹੁਤ ਸੇਵਾ ਕਰਦੇ ਆ, ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪੱਪੂ ਕੁਲਫੀਆਂ ਵਾਲੇ ਬਾਈ ਜੀ ਆ ਜਾਓ, ਠੰਡੀਆਂ ਕੁਲਫੀਆਂ, ਗੋਲੇ, ਆਈਸਕ੍ਰੀਮ, ਵਾਹ ਜੀ। ਪਹਿਲੀ ਵਾਰ ਦੇਖਿਆ ਮੈਂ ਲੰਗਰ ਵੀ ਧੰਨ ਜਿਗੜਾ ਮੇਰੇ ਪੀਰ ਪਾਤਸ਼ਾਹ ਦਾ, ਪਤਾ ਨਹੀਂ ਕਿੰਨਾ ਕੁ ਦੇਣਾ ਸਰਕਾਰ ਨੇ। ਸਾਡੇ ਪੱਪੂ ਕੁਲਫੀਆਂ ਵਾਲਾ ਮੇਰੀ ਆਵਾਜ਼ ਸੁਣਦੇ, ਜਲਦੀ ਤੋਂ ਜਲਦੀ ਆ ਜਾਓ। ਸਾਡਾ ਅਮਨ ਫਰੂਟੀਆਂ ਵਾਲਾ, ਜਿਹੜਾ ਫਰੂਟੀਆਂ ਮੈਂਗੋ, ਅਮਨ ਫਰੂਟੀ ਕੰਪਨੀ, ਆ ਜਾਓ ਵੀ ਅਮਨ ਬਾਈ ਜੀ। ਅਮਨ ਫਰੂਟੀ ਕੰਪਨੀ ਫਰੋਮ ਸੁਨਾਮ, ਆਪਣਾ ਸਨਮਾਨ ਲੈ ਕੇ ਜਾਓ ਜੀ। ਇੱਕ ਜਿਹੜੇ ਬਾਹਰ ਸ਼ੇਰ ਖੜੇ ਆ, ਦੋ ਸ਼ੇਰ, ਔਰ ਸ਼ੇਰਾਂ ਦੀ ਸੇਵਾ ਜਿਹਨੇ ਕਰਾਈ ਆ ਸਾਡੇ ਬਾਈ ਸੰਦੀਪ ਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਉਹਨਾਂ ਵਾਸਤੇ। ਸਾਡੇ ਸੰਦੀਪ ਖਾਨ ਜੀ, ਔਰ ਜਿਹਨਾਂ ਨੇ ਸ਼ੇਰਾਂ ਦੀ ਸੇਵਾ ਕਰਾਈ ਆ, ਬਾਬਾ ਜੀ ਦੋ ਸ਼ੇਰ ਖੜੇ ਗੇਟ ਤੇ ਪੱਕੀ ਨਿਸ਼ਾਨੀ। ਆ ਜਾਓ ਪੱਪੂ ਜੀ ਕੁਲਫੀਆਂ ਵਾਲੇ। ਅਮਨ, ਅਮਨ ਮੇਰੀ ਆਵਾਜ਼ ਕਿੱਥੇ ਨੇ? ਅਮਨ ਫਰੂਟੀ ਕੰਪਨੀ ਫਰੋਮ ਸੁਨਾਮ ਆ ਗਏ ਜੀ। ਅਮਨ ਜੀ ਜੋੜਾ ਘਰ ਵਾਲੇ ਪੱਪੂ ਜੀ ਆ ਜਾਓ ਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਪੱਪੂ ਕੁਲਫੀਆਂ ਵਾਲਾ। ਤਾੜੀ ਨਹੀਂ ਮਾਰੀ ਕੀ ਗੱਲ, ਇਹਨਾਂ ਨੇ ਕੁਲਫੀਆਂ ਖਾਈ ਜਾਂਦੇ, ਖੁੱਲ ਕੇ ਮਾਰੋ ਤਾੜੀ ਇਹਨਾਂ ਵਾਸਤੇ ਜ਼ੋਰਦਾਰ। ਸਾਡੇ ਪੱਪੂ ਕੁਲਫੀਆਂ ਵਾਲਾ, ਔਰ ਜਿਨ੍ਹਾਂ ਦੇ ਸ਼ਹਿਰ ਦੇ ਆਲੇ ਦੁਆਲੇ ਸ਼ਹਿਰਾਂ ਦੇ ਵਿੱਚ ਨਾਂ ਇਹਨਾਂ ਦਾ, ਪੈਲਸਾਂ ਦੇ ਵਿੱਚ ਵਿਆਹਾਂ ਦੇ ਵਿੱਚ ਇਹਨਾਂ ਦੇ ਸਟਾਲਾਂ ਲੱਗਦੀਆਂ ਨੇ। ਅੱਜ ਪੀਰ ਦੇ ਦਰਬਾਰ ਤੇ ਸਟਾਲਾਂ ਲਾਈਆਂ ਨੇ ਸਾਡੇ ਪੱਪੂ ਬਾਈ ਜੀ, ਮਿਹਰਬਾਨੀ। ਸਾਡੇ ਅਮਨ, ਅਮਨ ਕਿੱਥੇ ਆ ਫਰੂਟੀ ਵਾਲਾ? ਅਮਨ ਫਰੂਟੀ ਕੰਪਨੀ ਆਜੋ ਜੀ। ਅਮਨ ਜੀ ਆ ਜਾ ਪੁੱਤ, ਆ ਜਾ। ਅੱਜ ਦੇਵਗਨ ਨੂੰ ਵੀ ਤੁਰਦਾ ਹੌਲੀ ਹੌਲੀ, ਆ ਜਾ ਜਲਦੀ। ਅਮਨ ਬਾਬਾ ਜੀ ਸਾਡੇ ਵਿਚਕਾਰ ਪਹੁੰਚੇ ਆ। ਇਸਲਾਮ ਅਲੈਕਮ ਜੀ। ਬਹੁਤ ਕਵਾਲੀਆਂ ਦੇ ਬੇਤਾਜ ਇਹ ਵੀ ਸੁਣਦੇ ਬੜੇ ਤਾਜ ਨੇ। ਹੋਰ ਰਹਿ ਗਿਆ ਕੋਈ ਜੀ? ਅਮਨ ਫਰੂਟੀ ਵਾਲਾ ਆ ਜਿਹੜੀ ਫਰੂਟੀ ਬਣਾਈ ਆ ਸਾਡੇ ਅਮਨ ਨੇ, ਘੱਟੋ ਘੱਟ ਹਜ਼ਾਰ ਦੋ ਹਜ਼ਾਰ ਵੰਡਤੀ ਹੋਣੀ ਹੈ, ਤੇ ਇਹਦੇ ਵਾਸਤੇ ਤਾੜੀ ਜ਼ਰੂਰ ਮਾਰੋ। ਕੀ ਗੱਲ ਤਾੜੀਆਂ ਨਹੀਂ ਮਾਰਦੇ ਯਾਰ? ਜਿਹੜੇ ਜਿਹੜੇ ਆਪਣੇ ਮਾਂ ਪਿਓ ਨੂੰ ਪਿਆਰ ਕਰਦੇ ਖੁੱਲ ਕੇ ਤਾੜੀ ਮਾਰੋ ਫਿਰ। ਆਓ ਜੀ। ਅਮਨ ਕਿੱਥੇ? ਮਤਲਬ ਬੋਲੀ ਹੈ ਨਾ, ਅਮਨ ਕਿੱਥੇ ਆ ਜੀ? ਆ ਜਾ ਫਰੂਟੀ ਵਾਲਾ। ਹੋਰ ਦੱਸ ਦੋ ਕੋਈ। ਓਏ ਆ ਜਾ ਬਾਈ। ਹਰ ਹਾਂਡਾ ਲਾਈਵ ਸਾਊਂਡ।
ਬਾਈ ਮੈਂ ਇੱਕ ਵਾਰ ਕਵਾਲੀਆਂ ਲਾਉਣੀਆਂ ਨੇ ਕਿਉਂਕਿ ਤੁਹਾਨੂੰ ਪਤਾ ਹੀ ਆ। ਅਮਨ ਬਸ ਦੋ ਮਿੰਟ ਲਈ ਆ ਜਾਓ ਬਾਈ ਕਿਰਪਾ ਕਰਕੇ। ਅਮਨ ਫਰੂਟੀ ਕੰਪਨੀ ਮੇਰਾ ਛੋਟਾ ਭਰਾ, ਬਹੁਤ ਅੱਛਾ। ਹਾਂ ਕੀ ਸਾਡੇ ਗੋਗੀ ਜੀ, ਸੋ ਉਹਨਾਂ ਨੇ ਬਹੁਤ ਸੇਵਾ ਕੀਤੀ ਹੈ, ਤਹਿ ਦਿਲੋਂ ਧੰਨਵਾਦ। ਸਨਮਾਨ ਲਓ ਜੀ, ਖੜੋ ਸਾਹਮਣੇ, ਇੱਧਰ ਮੂੰਹ ਕਰ ਲਓ ਕੰਪਨੀ ਕੰਨੀ। ਅੱਜ ਦਾ live telecast R T C live T V ਤੋਂ ਹੋ ਰਿਹਾ, YouTube ਤੇ ਕੱਢ ਕੇ ਦੇਖੋ। ਇਸ ਚੈਨਲ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਲਾਈਵ ਸ਼ੇਅਰ ਜ਼ਰੂਰ ਕਰਿਓ। ਹਾਂਜੀ ਕਿਹੜੇ ਨੇ ਇਹ ਤੋਂ ਬਾਅਦ ਕਰ ਦਿਓ ਜੀ। ਅੱਜ ਛੋਟਾ ਬੱਚਾ ਪਾਰਟੀ, ਆਏ ਹਾਏ ਨੰਨੇ ਮੁੰਨੇ ਬੱਚੇ ਬਣ ਕੇ ਅੱਛੇ। ਮੋਦੀ ਕਹਿੰਦਾ ਹੁੰਦਾ ਇਹ ਸਭ ਤੋਂ ਅੱਛੇ ਮੋਦੀ ਕੇ ਬੱਚੇ। ਵਾਹ ਜੀ ਵਾਹ। ਇਹ ਤੋਂ ਬਾਅਦ ਮੈਂ ਕਵਾਲੀਆਂ ਲਾਉਣੇ ਬਾਈ ਜੀ, ਕਾਹਲੀ ਬਹੁਤ ਆ। ਔਰ ਬਾਬਾ ਸੰਦੀਪ ਵੱਲੋਂ ਲੰਗਰ ਚੱਲ ਰਿਹਾ ਦਹੀਂ ਭੱਲੇ ਦਾ, ਤਾੜੀਆਂ ਮਾਰੋ ਖੁੱਲ ਕੇ, ਦਹੀਂ ਭੱਲੇ ਦਾ ਲੰਗਰ। ਸਾਡੇ ਵਿੱਕੀ ਜੀ ਆ ਜਾਓ ਜੀ, ਸਾਡੇ ਵਿੱਕੀ ਪ੍ਰਧਾਨ ਜੀ ਕਿੱਥੇ ਨੇ? ਸਾਡੇ ਵਿੱਕੀ ਜੀ ਆ ਜਾਓ ਇੱਕ ਵਾਰੀ। ਛੋਟੀ ਪਾਰਟੀ, ਬੱਚਾ ਪਾਰਟੀ, ਬਹੁਤ ਅੱਛੇ ਮਨ ਕੇ ਅੱਛੇ ਸੇਵਾ ਬਹੁਤ ਕਰਦੇ, ਤਾੜੀ ਮਾਰੋ ਬਾਈ। ਇਹਨਾਂ ਦੇ ਮਾਮਾ ਇੱਥੇ ਬੈਠੇ ਨੇ, ਭੈਣ ਭਾਈ ਬੈਠੇ, ਤਾੜੀ ਤਾਂ ਮਾਰਦਾ, ਆਪਣੇ ਬੱਚਿਆਂ ਵਾਸਤੇ ਤਾੜੀ ਨਹੀਂ ਮਾਰ ਸਕਦੇ। ਮੈਡਲਾਂ ਦੇ ਨਾਲ ਸਨਮਾਨ, ਵਾਹ ਜੀ ਵਾਹ, ਜਿਉਂਦੇ ਰਹੋ। ਇਹ ਆ ਕਰਮਾਂ ਵਾਲੇ, ਇਹ ਮੈਡਲ ਵੀ ਕਿਸੇ ਨੂੰ ਪੈਂਦੇ ਆ ਕਰਮਾਂ ਵਾਲਿਆਂ ਨੂੰ। ਇੱਕ ਸਾਡੇ ਖਾਨ ਸਾਹਿਬ,
Hello hello hello.
Okay, ਬਾਕੀ ਫੇਰ ਕਰ ਦਾਂਗੇ ਜੀ ਕਮੇਟੀ ਵਾਲੋ। ਹੈਲੋ ਬਾਈ ਜੀ, ਜੇ ਸਨਮਾਨ ਰਹਿੰਦੇ ਆ ਇੱਕ ਦੋ ਕਰਵਾ ਦਿਓ ਵੀਰ ਬਣ ਕੇ। ਅੱਛਾ ਠੀਕ ਹੈ ਬਾਈ, ਪੰਜ ਮਿੰਟ ਲੱਗਣਗੇ, ਪੰਜ ਮਿੰਟ। ਹਾਂਜੀ, ਕੋਕੋ ਮਾਜਰੀ ਤੋਂ ਛੋਟਾ ਬੱਚਾ ਮੇਰੇ ਲਈ ਵੀ ਆ ਜਾਏ ਇੱਕ ਵਾਰੀ, ਕੋਕੋ ਮਾਜਰੀ ਤੋਂ ਕਾਕਾ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਦਰਬਾਰ ਦੇ ਸੇਵਾਦਾਰ ਨੇ ਸਾਡੇ ਲਾਡੀ ਸਕੱਤਰ ਸਾਹਿਬ, ਸੋ ਉਹਨਾਂ ਦਾ ਸਨਮਾਨ ਸਾਡੀ ਕਮੇਟੀ ਵੱਲੋਂ ਹੋਣਾ। ਲਾਡੀ ਬਾਈ ਜੀ, ਸਾਰੀ ਕਮੇਟੀ ਆ ਜਾਓ ਇੱਕ ਵਾਰੀ ਬਾਈ, ਜਿਹਨੇ ਵੀ ਕਮੇਟੀ ਜਿਹਨੇ ਬਿੱਲੇ ਪਾਏ ਹੋਇਆ। ਸਾਡੇ ਪੰਮਾ ਜਿਹਨੇ ਸਲਾਹ ਕਰਕੇ ਇਹ ਦਰਬਾਰ ਇਹ ਮੇਲਾ ਕਰਵਾਇਆ, ਸਾਡੇ ਪੰਮਾ ਸਲਾਹਕਾਰ ਜੀ, ਉਹ ਵੀ ਆ ਜਾਣ। ਸਾਡੇ ਪਰਮਜੀਤ ਪੰਮਾ ਜੀ, ਜਿੰਨੇ ਸੇਵਾਦਾਰ ਨੇ, ਜਿਨ੍ਹਾਂ ਦੇ ਵਲੰਟੀਅਰ ਸੇਵਾਦਾਰ ਨੇ, ਸਾਰੇ ਆ ਜਾਓ ਇੱਕ ਵਾਰੀ। ਜਿੰਨੇ ਵੀ ਹੈਗਾ ਸਨਮਾਨ ਹੋਣਾ ਬਾਈ ਜੀ, ਕੋਈ ਰਹਿ ਨਾ ਜਾਵੇ।
ਸਾਡੇ ਪੰਮਾ ਬਾਈ ਜੀ, ਸਾਡੇ ਵਿੱਕੀ ਬਾਈ ਜੀ, ਸਾਡੇ ਵਿੱਕੀ ਖਜ਼ਾਨਚੀ ਜੀ, ਸੋ ਉਹਨਾਂ ਦਾ ਵੀ ਸਨਮਾਨ ਕਮੇਟੀ ਵੱਲੋਂ। ਸਾਡੇ ਪੰਮਾ ਬਾਈ ਜੀ ਸਲਾਹਕਾਰ, ਸਾਡੇ ਪਰਬ ਗਿੱਲ ਜੀ, ਵਾਹ ਜੀ ਵਾਹ, ਪ੍ਰਭ ਗਿੱਲ, ਵਾਹ ਜੀ ਵਾਹ, ਇੱਕ ਕਲਾਕਾਰ ਵੀ ਆ, ਦੂਜਾ ਵੀ ਆ ਗਿਆ ਹੁਣ। ਪ੍ਰਭ ਗਿੱਲ ਆ ਜਾ ਬਾਈ, ਪ੍ਰਭ ਗਿੱਲ। ਸਾਡੇ ਜਸਵੀਰ ਜੱਸੀ, ਸਾਡੇ ਬਾਈ ਜਸਵੀਰ ਜੱਸੀ ਜੀ ਆਇਓ ਇੱਕ ਵਾਰ ਸਨਮਾਨ। ਇਸ ਤੋਂ ਬਾਅਦ ਕਵਾਲੀਆਂ ਦਾ ਆਗਾਜ਼ ਤੁਹਾਡੇ ਰੂਹ ਕਰਨਾ। ਹਾਂ ਬਾਈ ਜੀ, ਇੱਕ ਇੱਕ ਕਰਕੇ ਲੈ ਲਓ, ਨਾਲੇ ਚੈਨਲ ਲਾਈਵ ਹੋ ਰਿਹਾ ਤੁਹਾਡੀ ਪ੍ਰੋਗਰਾਮ ਦਾ। ਸਾਡੇ ਗੁਰੀ ਟਿੱਬੀ ਵਾਲੇ ਅਵੀ ਵਰਮਾ ਜੀ, ਸਾਡੇ ਗੁਰੀ ਟਿੱਬੀ ਤੋਂ ਸਾਡੇ ਅਵੀ ਵਰਮਾ ਜੀ, ਸਾਡੇ ਅਵੀ ਤੇ ਗੁਰੀ ਜੀ, ਗੁਰੀ ਟਿੱਬੀ ਵਾਲਾ ਆ ਗਏ ਜੀ, ਧੰਨਵਾਦ ਜੀ। ਅਮਨ, ਸਾਡੇ ਅਮਨ ਜੀ, ਉਹ ਵੀ ਆ ਜਾਣ, ਸਾਡੇ ਅਮਨਪ੍ਰੀਤ ਅਮਨ ਜੀ ਆ ਜਾਓ ਜੀ। ਸਾਡੇ ਅਮਨ ਬਾਈ ਜੀ, ਉਹਨਾਂ ਦਾ ਸਨਮਾਨ। ਸਾਡੇ ਖਾਨ ਸਾਹਿਬ ਸ਼ਹਿਬਾਜ਼ ਖਾਨ ਆ ਜਾਓ ਜੀ ਇੱਕ ਵਾਰੀ, ਬਹੁਤ ਹੀ ਅੱਛੇ ਦਰਬਾਰ ਦੇ ਮੁੱਖ ਸੇਵਾਦਾਰ ਨੇ ਤੇ ਬੜਾ ਹੀ ਪਿਆਰ ਕਰਦੇ ਆ। ਖਾਨ ਸਾਹਿਬ ਮੇਰੇ ਵੱਲੋਂ ਸਲਾਮ ਅਲੈਕੁਮ ਜੀ, ਮੁਬਾਰਕਾਂ ਬਹੁਤ ਸਾਰੀਆਂ, ਢੇਰ ਸਾਰੀਆਂ। ਹਾਂਜੀ, ਸਾਡੇ ਪੰਕੂ ਜੀ ਆ ਜਾਓ ਜੀ, ਪੰਕੂ ਜੀ। ਸਾਡੇ ਇਕਬਾਲ ਖਾਨ, ਮੇਰੀ ਜਿੰਦ ਜਾਨ ਇਕਬਾਲ ਖਾਨ ਜੀ, ਅਸਲਾਮ ਅਲੈਕੁਮ ਕਹਿੰਦੇ ਜੀ, ਮੁਬਾਰਕਾਂ ਬਹੁਤ ਸਾਰੀਆਂ ਸਭ। ਸਾਡੇ ਵਿਪਨ ਜੀ, ਵਿਪਨ ਜੀ ਕਿੱਧਰ ਚਲੇ ਗਏ? ਵਿਪਨ। ਹਾਂਜੀ, ਸਾਡੇ ਜਸਵੀਰ ਸੀਰਾ ਜੀ, ਸੀਰਾ ਜੀ, ਵਾਹ ਵੇ ਸੀਰੇ ਆ ਜਾ ਹੋਰ। ਸਾਡਾ ਬਾਈ ਸੀਰਾ ਬਾਈ ਜੀ ਬਹੁਤ ਅੱਛੇ ਸੇਵਾਦਾਰ ਨੇ। ਸਾਡੇ ਵਿਸ਼ਾਲ ਜੀ ਆ ਜਾਓ, ਵਿਸ਼ਾਲ ਕਿੱਥੇ ਆ ਜੀ? ਕੋਈ ਸੇਵਾਦਾਰ ਰਹਿ ਨਾ ਜਾਵੇ ਬਾਈ ਬਣ ਕੇ, ਕੱਲ ਨੂੰ ਗੁੱਸਾ ਕਰੀ ਜਾਓ, ਸਾਡਾ ਸਨਮਾਨ ਨਹੀਂ ਹੋਇਆ, ਹੁਣ ਸਨਮਾਨ ਹੋਈ ਨਾ, ਕਿਰਪਾ ਕਰਕੇ ਆਈ ਚਲੋ। ਸਾਡੇ ਸੀਰਾ ਬਾਈ ਜੀ, ਸੁਰਿੰਦਰ ਸ਼ਰਮਾ ਜੀ ਆਓ ਜੀ, ਸੰਗੀ ਆਏ ਹਾਏ ਲਿਆਉਂਦਾ ਨਹੀਂ ਤੰਗੀ, ਸਾਡੇ ਸੁਰਿੰਦਰ ਬਾਈ ਜੀ ਆਓ ਜੀ। ਔਰ ਸਾਡੇ ਮੋਜੀ ਜੀ ਆਓ ਜੀ, ਸਾਡੇ ਸਤਿਕਾਰਯੋਗ ਸਾਡੇ ਗੁਰੂ ਲੋਕ ਮੋਜੀ ਆ ਜਾ, ਮਨ ਮੋਜੀ ਬਣਾ ਦੇ ਤੇਰੇ ਫੌਜੀ। ਹਾਂਜੀ, ਸਾਡੇ ਬੱਬੂ ਡੈਕੋਰੇਸ਼ਨ ਵਾਲਾ ਉਹ ਵੀ ਆ ਜੇ ਆਪਣਾ ਸਨਮਾਨ ਲੈ ਕੇ ਜਾਵੇ, ਬੱਬੂ ਡੈਕੋਰੇਸ਼ਨ। ਸੋਨੀ ਸਾਡੇ ਬਾਬੂ ਜੀ, ਸੋਨੀ ਲਾਲਾ ਜੀ, ਹਾਏ ਹਾਏ ਕੀ ਬਾਤ। ਦੋਧੀ ਵੀ ਆ, ਦੁੱਧ ਦੀ ਸੇਵਾ ਕਰਦਾ ਇੱਥੇ ਬਹੁਤ।
ਸਾਡਾ ਪ੍ਰਿੰਸ ਰਸਗੁੱਲਾ, ਨਾਂ ਹੀ ਬੜਾ ਪਿਆਰਾ ਰੱਖਿਆ ਰਸਗੁੱਲਾ। ਇੱਕ ਸੌ ਗਿਆਰਾਂ ਕਿਲੋ ਦੁੱਧ ਸਾਡੇ ਸੋਨੀ ਬਾਈ ਜੀ, ਇੱਕ ਵਾਰੀ ਤਾੜੀ ਮਾਰੋ ਇਹਨਾਂ ਵਾਸਤੇ। ਇੱਕ ਸੌ ਗਿਆਰਾਂ ਕਿਲੋ ਦੁੱਧ ਦੀ ਸੇਵਾ ਦਰਬਾਰ ਵਾਸਤੇ, ਧੰਨਾ ਤਾੜੀ ਮਾਰਦਾ ਕਰੋ। ਇਹ ਮੈਂ ਪਹਿਲੀ ਵਾਰ ਦੇਖਿਆ, ਮੈਂ ਲੁਧਿਆਣੇ ਕਨੀ ਜਾਂਦਾ ਨਾ ਪ੍ਰੋਗਰਾਮ ਤੇ, ਬਹੁਤ ਕਲਾਕਾਰ ਤਾੜੀਆਂ ਬਹੁਤ ਮਾਰਦੇ ਆ। ਸਾਡੇ ਲਵਲੀ ਜੀ, ਹਾਏ ਹਾਏ ਨਾਂ ਬੜਾ ਪਿਆਰਾ, ਲਵਪ੍ਰੀਤ ਲਵਲੀ ਜੀ, ਆਓ ਜੀ ਤੁਹਾਡਾ ਸਨਮਾਨ ਲਵਲੀ ਜੀ। ਸਾਡੇ ਜੀਵਨ ਜੀ, ਜੀਵਨ ਬਾਈ ਜੀ ਕਿੱਥੇ ਆ? ਹਾਂਜੀ ਜੀਵਨ, ਜੀਵਨ ਮੈਂ ਜਾਣੇ ਜਾਣਾ, ਇੱਕ ਵਾਰ ਹੋਤਾ ਪਿਆਰ, ਆ ਜਾਓ ਨਾਮ ਲਈ ਹੋ ਜਾ ਤਿਆਰ। ਸਾਡੇ ਜੀਵਨ ਜੀ। ਇਸ ਤੋਂ ਬਾਅਦ ਸਾਡੇ ਅੱਛੇ ਆਰਟਿਸਟ ਕਲਾਕਾਰ ਕਵਾਲੀਆਂ ਦੇ ਬੇਤਾਜ ਬਾਦਸ਼ਾਹ ਕਰਾਮਤ ਫਕੀਰ ਜੀ, ਉਹ ਤਿਆਰ ਹੈ ਜੀ। ਸਾਡੇ ਸੰਜੂ ਪ੍ਰਧਾਨ ਜੀ ਹਰੀ ਸਾਹਿਬ ਪੀਰ, ਉਹ ਵੀ ਆ ਜਾਓ ਇੱਕ ਵਾਰ, ਜਲਦੀ ਆ ਜਾਓ, ਕੋਈ ਰਹਿ ਨਾ ਜਾਵੇ। ਔਰ ਔਰ ਡੈਕੋਰੇਸ਼ਨ ਵਾਲਾ ਮੇਰਾ ਭਰਾ ਧਰਮਾ ਕਿੱਥੇ ਗਿਆ? ਧਰਮਪਾਲ ਧਰਮਾ ਜੀ, ਔਰ ਜਿਨ੍ਹਾਂ ਦੀ ਮੈਂ ਡੈਕੋਰੇਸ਼ਨ ਹਰ ਮੇਲੇ ਤੇ, ਹਰ ਦਰਬਾਰ ਤੇ, ਹਰ ਵਿਆਹ ਤੇ ਦੇਖਦਾ, ਬਹੁਤ ਅੱਛੀ ਡੈਕੋਰੇਸ਼ਨ ਕਰਦੇ ਆ। ਮੇਰਾ ਪੀਰ ਪਾਤਸ਼ਾਹ ਕਾਜੀ ਮਾਜੀ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਐਦਾਂ ਹੀ ਕੰਮ ਚੱਲਦੇ ਰਹਿਣ। ਹਾਂਡਾ ਲਾਈਵ ਸੁਣ ਮੇਰੇ ਚਾਚਾ ਜੀ ਕਰਮਜੀਤ ਹਾਂਡਾ ਜੀ, ਜਾਂ ਉਹਨਾਂ ਦਾ ਬੇਟਾ ਮੇਰਾ ਸੋਨ ਵੱਡਾ ਭਰਾ ਅਮਨ ਹਾਂਡਾ ਜੀ ਆ ਜਾਏ। ਹਾਂਡਾ ਲਾਈਵ ਸਾਊਂਡ ਸਾਡੇ ਕਰਮਜੀਤ ਮੇਰੇ ਚਾਚਾ ਜੀ, ਉਹਨਾਂ ਦੇ ਦੋ ਅਨਮੋਲ ਹੀਰੇ ਅਮਨ ਹਾਂਡਾ ਤੇ ਉਹਨਾਂ ਸਨਮਾਨ ਆ ਜਾਓ। ਸਾਡੇ ਸੰਗਤ ਹਲਵਾਈ ਚੰਗੇ ਚੰਗਿਆਂ ਨੂੰ ਜਾਂਦਾ ਖਵਾਈ, ਤੁਸੀਂ ਤਾੜੀ ਨਹੀਂ ਵਜਾਈ। ਆਹਾ ਤਾੜੀਆਂ, ਤੁਹਾਡੀਆਂ ਤਾੜੀਆਂ ਤਾਂ ਪਤਾ ਕਿੱਥੇ ਸੁਣਦੀਆਂ ਨੇ, ਜਕੇਪੜ ਜਮਣੀ ਮਾਰਦੇ ਤਾੜੀਆਂ। ਸਾਡੇ ਗੁਰਮੁਖ ਗੁਰੀ ਜੀ ਆਓ ਜੀ, ਗੁਰਮੁਖ ਸਿੰਘ ਜੀ ਆਜੋ, ਗੁਰਮੁਖ ਬਾਈ ਜੀ, ਵਾਹ ਜੀ ਵਾਹ। ਸਾਡੇ ਬਾਈ ਦਰਸ਼ਨ ਜੀ ਉਹ ਵੀ ਆ ਜਾਣ ਇੱਕ ਵਾਰੀ, ਸਨਮਾਨ ਰਹਿੰਦੇ ਆ ਛੇ ਸੱਤ, ਕਿਰਪਾ ਕਰਕੇ ਆਪਣੇ ਸਨਮਾਨ ਜ਼ਰੂਰ ਲੈ ਕੇ ਜਾਇਓ। R T C live T V ਤੋਂ ਇਹ ਟੈਲੀਕਾਸਟ ਪ੍ਰੋਗਰਾਮ ਹੋ ਰਿਹਾ, ਕਦੋਂ ਮਰਜ਼ੀ ਇਹ YouTube ਤੇ ਤੁਸੀਂ ਕੱਢ ਕੇ ਦੇਖ ਸਕਦੇ ਹੋ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਲਾਈਵ ਮੇਲਾ ਕੀਤਾ। ਸਾਡੇ ਸੰਗਤ ਹਲਵਾਈ ਆਓ ਜੀ, ਧਰਮਾ ਲਾਈਟ ਡੈਕੋਰੇਸ਼ਨ ਵਾਲਾ ਧਰਮਪਾਲ ਧਰਮਾ ਜੀ, ਉਹ ਵੀ ਆ ਜਾਓ ਜੀ। ਮਤਲਬ ਕਰਨ ਬਾਈ ਜੀ, ਆਏ ਹਾਏ ਕਰਨ ਆ ਜਾ, ਵੱਡੇ ਵੱਡੇ ਤੇ ਪਾਉਣਾ ਧਰਨਾ ਆ ਜਾ ਬਾਬਾ। ਇਹ ਮੇਰਾ ਭਰਾ ਵੱਡਾ, ਬਹੁਤ ਹੀ ਕਵਾਲੀਆਂ ਸੁਣਦਾ ਮੇਰਾ ਭਰਾ। ਸਾਡੇ ਕਰਨ ਬਾਈ ਜੀ, ਕਿ ਜਿਹਦਾ ਨਾਂ ਹੋਵੇ ਕਰਨ ਉਹ ਲੱਗ ਜੇ ਨਮਾਜ਼ ਪੜਨ, ਮੇਰਾ ਪੀਰ ਪਾਸਾ ਹਰੇਕ ਥਾਂ ਤੇ ਲਾਉਂਦਾ ਇਹਨੂੰ ਖੜਨ।
ਸਾਡੇ ਵਰਮਾ ਜੀ, ਵਰਮਾ ਪਰਿਵਾਰ ਤੋਂ ਸਾਡੇ ਬਬਲੂ ਜੀ, ਬੜਾ ਪਿਆਰਾ ਨਾਮ ਬਬਲੂ, ਮਿਸਟਰ ਬਬਲੂ ਜੀ ਵਰਮਾ ਜੀ। ਆਏ ਹਾਏ, ਤੂੰ ਹੀ ਹੈ ਨਾ, ਬੜਾ ਅੱਛਾ। ਵਾਈਸ ਸਕੱਤਰ ਜੀ, ਵਾਹ ਜੀ ਵਾਹ, ਸਾਡੇ ਬਬਲੂ ਵਾਈਸ ਸਕੱਤਰ ਜੀ, ਇਹਨਾਂ ਦਾ ਸਨਮਾਨ ਹੋਇਆ। ਆਜੋ ਜੀ ਇੱਕ ਵਾਰੀ। ਸੰਗਤ ਹਲਵਾਈ ਦਰਸ਼ਨ, ਦਰਸ਼ਨ ਜੀ ਪ੍ਰਧਾਨ ਜੀ ਦਰਸੀ, ਆਏ ਹਾਏ ਜਾਨਾ ਦੇਖਣ ਨੂੰ ਤਰਸੀ ਬਾਈ ਸਾਡੇ ਦਰਸ਼ਨ ਤੇ ਸਾਡੇ ਬਾਈ ਦਰਸੀ ਦਾ ਸਨਮਾਨ ਹੋਇਆ, ਬਹੁਤ ਬਹੁਤ ਧੰਨਵਾਦ। ਧਰਮ ਆ ਗਿਆ ਜੀ, ਹੋ ਗਿਆ। ਹੁਣ ਕਿਹੜਾ ਰਹਿ ਗਿਆ ਜੀ? ਸੰਗਤ ਹਲਵਾਈ ਆਜੋ ਇੱਕ ਵਾਰੀ। ਔਰ ਮਨੀਸ਼ਾ ਸਰਕਾਰ ਮੇਰੇ ਪੀਰ ਦੇ ਇਹ ਸੇਵਾਦਾਰ ਨੇ ਸਾਡੇ ਸੰਜੂ ਜੀ, ਇੱਕ ਵਾਰੀ ਜ਼ੋਰਦਾਰ ਤਾਲੀਆਂ। ਸਾਡੀ ਵੀ ਹਾਜ਼ਰੀ ਲਵਾ ਦਿਓ ਦਰਬਾਰ ਤੇ ਉੱਥੇ।